ਤੂੰ ਤੇ ਲੈਣਾ ਕਾਕੇ। ਲੰਗਰ ਲੈਣਾ ਭੈਣ ਜੀ? ਆ ਲਿਆਓ ਭਾਂਡੇ, ਲਿਆਓ ਥੱਲੇ ਭਾਂਡੇ। ਭਾਂਡੇ ਡੋਲੂ ਲਿਆਓ ਥੱਲੇ। ਭੈਣ ਜੀ, ਲੰਗਰ ਲੈ ਲਓ, ਭਾਂਡੇ ਲੈ ਲਓ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਮੁੰਡਿਓ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਚਲੋ ਪਾ ਕੇ ਦਓ ਵੀ, ਲਿਆਓ, ਲਿਆਓ ਭਾਂਡੇ।
ਦਾਲਾਂ ਪਾ ਕੇ ਦੋ, ਸਬਜ਼ੀਆਂ ਪਾ ਕੇ ਦੋ।
ਆ ਲੰਗਰ ਵਰਤਾ ਲੈਣ ਦੋ, ਕਿੱਥੇ ਗਿਆ ਸਿੰਘ? ਇਹਨਾਂ ਦਾ ਸਮਾਨ ਤੇ ਇੱਥੇ ਦੇਵਾਂਗੇ ਆਪਾਂ।
ਆਹ ਫੜਾ ਦੇ ਡਿੱਗੀ।
ਪਹੁੰਚ ਜਾਣਾ ਇਹ 88। ਲੋੜ ਪੈਂਦੀ ਮੈਂ ਕਰਦਾ।
ਆ ਜਾਏਗੀ।
ਇਸ ਤਰ੍ਹਾਂ ਨੀਲੀ ਜਿਹੀ ਕੁਰਤੀ ਕੱਢੀ ਆ, ਬੋਰੇ ਚ ਪਈ।
ਪਾਸ਼ਾ।
ਆਓ ਮੇਨ ਥਾਣੀ ਉਧਰੋਂ ਥਾਣੀ ਕਿੱਥੋਂ ਹੈ, ਕਿੱਥੇ ਲਿਆਉਣੀ, ਕਿੱਥੋਂ? ਨਹੀਂ।
ਨੀਲੀ ਜਿਹੀ ਕੱਢੀ ਚ, ਹਾਂ, ਬੋਰੇ ਖੱਟੇ ਚੋਂ।
ਹਾਂਜੀ, ਹਾਂਜੀ।
ਆ ਨਹੀਂ ਰਾਮ, ਕੀ ਕਰਨਾ?
ਟਾਈਮ
ਖੋਲ ਇਹਨੂੰ, ਖੋਲ, ਖੋਲ।
ਉਧਰੋਂ ਦੀ ਤੇ ਆਪਣੇ ਅੱਡੇ ਫਤਿਹਗੜ੍ਹ ਵੱਲੋਂ ਹੀ ਸਿੱਧੀ ਡੇਰੇ ਦੇ ਵਿੱਚੋਂ ਦੀ ਖਾਲੀ ਰੋਡ, ਉਧਰ ਖਾਲੀ ਸਾਰਾ ਪਾਣੀ।